ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਹੈਲਪਲਾਈਨ ਨੰਬਰ ਹੈ, ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਜੇ ਕਿਸੇ ਵੀ ਭਰਾ ਨੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ ਤਾਂ ਇਸ ਨੰਬਰ ਤੇ 5 ਤੋਂ 7 ਫੋਟੋਆਂ ਜਾਂ 2 ਮਿੰਟਾਂ ਦੀ ਇੱਕ ਵੀਡੀਓ ਬਣਾ ਕੇ ਸੈਂਡ ਕਰ ਸਕਦਾ ਜੀ। ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਸੰਦ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਅੱਜ ਗੱਲ ਕਰਦੇ ਹਾਂ ਆਪਾਂ Farmtrac ਟਰੈਕਟਰ ਦੀ। Farmtrac 6055 ਟਰੈਕਟਰ ਆਇਆ ਆਪਣੇ ਲਵੇ। ਇਹ ਟਰੈਕਟਰ ਕਿਸੇ ਡੀਲਰ ਭਰਾ ਲਵੇ ਖੜ੍ਹਾ ਹੈ। ਜਿਹੜੇ ਵੀ ਭਰਾ ਨੇ ਟਰੈਕਟਰ ਲੈਣਾ ਹੈ, ਸੋ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਕਿਸੇ ਵੀ ਗੱਲ ਦੀ ਜਿਹੜੀ ਜਾਣਕਾਰੀ ਹੈ ਸੁਣਨ ਕਨੀਓਂ ਰਹਿ ਨਾ ਜਾਵੇ। ਤੇ ਹੁਣ ਦਿੰਨੇ ਆ ਜਾਣਕਾਰੀ ਟਰੈਕਟਰ ਬਾਰੇ। 2015 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ, ਫਸਟ ਪਾਰਟੀ ਟਰੈਕਟਰ ਹੈ। ਖੇਤੀਬਾੜੀ ਦੇ ਕੰਮਾਂ ਦੇ ਵਿੱਚ ਟਰੈਕਟਰ ਹੈ ਜਿਹੜਾ ਬਸ ਚੱਲਿਆ ਹੋਇਆ ਹੈਗਾ, ਬਹੁਤ ਹੀ ਥੋੜ੍ਹਾ ਟਰੈਕਟਰ ਚੱਲਿਆ। ਜਰਾਈ ਗਲਾਈ ਮਰਾਟਾਂ ਵਗੈਰਾ ਤੇ ਕਿਤੇ ਨਹੀਂ ਟਰੈਕਟਰ ਤੇ, ਬਿਲਕੁਲ ਸਾਫ਼ ਨੇ। ਫਾਈਬਰ ਹੁੱਡ, ਛਾਤਰੀ, ਡੰਡਾ ਡਰਾਵਲ, ਬੰਪਰ ਲੱਗਿਆ ਹੋਇਆ ਟਰੈਕਟਰ ਨੂੰ। ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਡੰਡਾ ਡਰਾਵਲ ਸਮੇਤ ਹੈ ਟਰੈਕਟਰ ਦੇ। ਡਰਾਵਲ ਤੋਂ ਲੈ ਕੇ ਬੰਪਰ ਤੱਕ ਸਾਰਾ ਟਰੈਕਟਰ ਰੰਗ ਪੇਂਟ ਦਾ ਓਰੀਜਨਲ ਹੈ। ਤੇ ਇੰਜਣ ਗੇਅਰ ਦੀ ਗੱਲ ਕਰੀਏ, ਕੰਪਨੀ ਵੱਲੋਂ ਸੀਲਡ ਇੰਜਣ ਗੇਅਰ ਹੈ, ਬਿਲਕੁਲ ਨਵਾਂ ਟਰੈਕਟਰ ਪਿਆ। ਟਾਇਰਾਂ ਦੀ ਗੱਲ ਕਰੀਏ, 90 ਪੈਸੇ ਟਰੈਕਟਰ ਦੇ ਟਾਇਰ ਪਏ ਨੇ। 15 9 28 ਦੇ ਵੀਰਾਂ ਨੇ ਟਾਇਰ ਪਵਾਏ ਹੋਏ ਨੇ ਪਿਛਲੇ। ਤਕਰੀਬਨ 90 ਤੋਂ 95 ਪੈਸੇ ਟਾਇਰ ਪਏ ਨੇ, ਪੱਕੇ ਟਾਇਰ ਲੱਗੇ ਹੋਏ ਨੇ ਟਰੈਕਟਰ ਨੂੰ। ਕਿਸੇ ਪਾਸੋਂ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਜੇ ਕਿਸੇ ਕਿਸਾਨ ਭਰਾ ਨੇ ਲੈਣਾ ਹੈ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੈ। ਰੇਟ ਦੀ ਗੱਲ ਕਰੀਏ ਟਰੈਕਟਰ ਦੇ ਦੀ, 4,10,000 ਰੁਪਈਆ ਰੇਟ ਹੈ ਤੇ ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਜੇ ਕਿਸੇ ਵੀ ਭਰਾ ਨੇ ਕੋਈ ਵੀ ਟਰੈਕਟਰ ਵਿੱਚ ਕਟਾਉਣਾ ਹੋਵੇ, ਵਿੱਚ ਵੀ ਟਰੈਕਟਰ ਜ਼ਰੂਰ ਕੱਟਿਆ ਜਾਊਗਾ, ਜਿਹੜਾ ਮਰਜ਼ੀ ਟਰੈਕਟਰ ਹੋਵੇ, ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ। ਵੀਰਾਂ ਦਾ ਫੋਨ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ।